ਲੈ ਵੀ ਇੱਕ ਤੁਹਾਨੂੰ ਬੂਰੀ ਝੋਟੀ ਦਿਖਾਉਣ ਲੱਗਿਆ, ਇੱਕ ਵਾਰੀ ਖੜੀ ਤੇ ਨਿਗਾਹ ਮਾਰ ਲਿਓ, ਤੂਰ ਤੂਰ ਕੇ ਵੀ ਦਿਖਾਵਾਂਗੇ। ਪਸ਼ੂ ਮੰਡੀ ਧਨੌਲਾ, ਤਰੀਕ 11 ਮਹੀਨਾ ਦੂਜਾ 2025 ਤੇ 11 ਤਰੀਕ ਵਾਲੀ ਵੱਡੀ ਮੰਡੀ ਅੱਜ ਧਨੌਲੇ ਦੀ। ਬਹੁਤ ਟੌਪ ਕੁਆਲਿਟੀ ਦਾ ਜਿਹੜਾ ਮਾਲ ਪਹੁੰਚਿਆ ਚੰਗੀ ਗਿਣਤੀ ਦੇ ਵਿੱਚ। ਬੂਰੀ ਝੋਟੀ ਦਿਖਾਉਣ ਲੱਗਿਆ, ਇੱਕ ਵਾਰੀ ਤੁਰਦੀ ਤੇ ਨਿਗਾਹ ਮਾਰ ਲਿਓ। ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ ਆ ਤੇ ਸੋਹਣੀ ਫੇਸ ਕੁਆਲਿਟੀ ਦੀ ਆ, ਬੋਡੀ ਢਾਂਚੇ ਦੀ ਵੀ ਚੰਗੀ ਆ ਤੇ ਹਵਾਨਾ ਹਵੂਨਾ ਦੇਖੋ ਕਰਮ ਵਾਲੀ ਦਾ ਬਹੁਤ ਜ਼ਿਆਦਾ ਸੋਹਣਾ ਤਿਆਰ ਕਰਿਆ ਬਈ, ਬਿਲਕੁਲ ਸਾਫ਼ ਹਵਾਨਾ, ਚਾਰੋਂ ਥਣ ਇੱਕੋ ਜਿਹੇ ਤੇ ਚੰਗੇ ਬਾਡੀ ਸਟਰਕਚਰ ਵਾਲੀ ਆ। ਆਹ ਅੱਗੇ ਬੱਚਾ ਖੜਾ ਇਹਦਾ। ਜਾਣਕਾਰੀ ਸਾਰੀ ਜਿਹੜੀ ਆਪਾਂ ਬਾਈ ਹੋਰਾਂ ਤੋਂ ਹੀ ਲਵਾਂਗੇ। ਥਣ ਹਵਾਨੇ ਦੀ ਬਣਤਰ ਇੱਕ ਵਾਰੀ ਨੇੜੇ ਤੋਂ ਵੀ ਚੈੱਕ ਕਰਵਾਉਣਾ ਤੁਹਾਨੂੰ। ਦੇਖੋ ਸੋਹਣਾ ਬਾਈ ਮੁੱਠੀ ਚ ਬਾਈ ਵਾਲਾ ਥਣ ਲੱਗਾ, ਚਾਰੋਂ ਥਣ ਇੱਕੋ ਜਿਹੇ, ਸਪੇਸ ਵਾਲਾ ਪੂਰਾ ਥਣ ਲੱਗਾ ਬਈ। ਦੇਖੋ ਥਣਾਂ ਦੀ ਸਪੇਸ ਸਪੂਸ ਵੀ ਬਹੁਤ ਆ ਤੇ ਸਿੰਗਾ ਥੋੜਾ ਖੁੱਲਾ ਜ਼ਰੂਰ ਆ ਪਰ ਕੁੰਡਾ ਸੋਹਣੀ ਫੇਸ ਕੁਆਲਿਟੀ ਆ। ਬਾਕੀ ਗੱਲਬਾਤ ਸਾਰੀ ਆਪਾਂ ਜਿਹੜੀ ਬਾਈ ਹੋਰਾਂ ਨਾਲ ਕਰਾਂਦੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਨਾਂ ਦੱਸ ਆਪਣਾ।
ਸੁਖਪਾਲ ਸਿੰਘ ਜੀ।
ਸੁਖਪਾਲ, ਪਿੰਡ ਕਿਹੜਾ ਬਾਈ?
ਈਸਾਪੁਰ ਲੰਡਾ ਜੀ।
ਠੀਕ ਆ, ਜ਼ਿਲ੍ਹਾ ਬਾਈ?
ਜ਼ਿਲ੍ਹਾ ਬਾਈ ਸੰਗਰੂਰ।
ਠੀਕ ਆ। ਜਿਹੜੀ ਬੂਰੀ ਝੋਟੀ ਆਪਾਂ ਇਹ ਤੋਰ ਕੇ ਦਿਖਾਈ ਆ, ਸੂਆ ਕਿਹੜਾ ਸੂਈ ਇਸ ਵਾਰ ਬਾਈ?
ਇਹ ਦੂਜਾ ਸੂਆ ਸੂਈ ਹੈ ਜੀ।
ਦੂਜਾ ਸੂਆ ਇਸ ਵਾਰ ਸੂਈ ਆ। ਕਿੰਨੇ ਦਿਨਾਂ ਦੀ ਬਾਈ?
ਇਹ ਬਾਈ ਜੀ 25 ਕੁ ਦਿਨਾਂ ਦੀ ਹੈ।
25 ਦਿਨਾਂ ਦੀ।
ਹਾਂਜੀ।
25 ਦਿਨਾਂ ਦੀ ਸੂਈ ਹੈ ਤੇ ਬਾਈ ਦੂਜਾ ਸੂਆ ਸੂਈ ਆ। ਬੱਚਾ ਬਾਈ ਮਗਰ ਇਹ?
ਕੱਟਾ ਵੀਰ ਜੀ।
ਬੱਚਾ ਮਗਰ ਕੱਟਾ। ਤੇ 25 ਦਿਨਾਂ ਦੀ ਸੂਈ ਥੱਲੇ ਹੁਣ ਬਾਈ ਦੁੱਧ ਕਿੰਨਾ ਕੁ ਤਿਆਰ ਆ?
ਬਾਈ 12 ਪਲੱਸ।
ਪੂਰਾ ਤਸੱਲੀ ਵਾਲਾ, ਦੋ ਡੰਗ ਤਿੰਨ ਡੰਗ ਵਾਲਾ ਤਸੱਲੀ ਕਰਦਾ।
ਹਾਂ ਜਿਵੇਂ ਮਰਜ਼ੀ।
ਚਵਾਈ ਚੁਬੀ ਦੀ ਚੰਗੀ ਆ, ਪੋਲੀ ਆ ਪੂਰੀ?
ਹਾਂ ਵੀਰੇ, ਪੂਰੀ ਓਕੇ ਆ।
ਠੀਕ ਆ। ਵੇਚਣ ਵਾਲਾ ਭਾਅ ਬਾਈ ਜਾਇਜ਼ ਆ, ਮੰਗੀ ਜਿੰਨੇ ਮਰਜ਼ੀ ਜਾਣਾ ਵੀ ਆਪਾਂ ਇੰਨੇ ਕੁ ਦੀ ਵੇਚਣੀ ਆ, 5-10 ਹਜ਼ਾਰ ਦਾ ਉਹਲਾ ਜਿਹਾ ਰੱਖ ਕੇ ਕਿੰਨੇ ਕੁ ਦੀ ਦੇਣੀ ਆਪਾਂ?
ਇੱਕ ਵੀਹ ਦੀ ਦੇ ਦਾਂਗੇ ਵੀਰੇ।
1,20,000 ਦੀ ਮਾਨਤਾਨ ਵਿੱਚ ਹੋ ਜੂ।
ਹਾਂ, ਹੋ ਜੂਗਾ।
ਤੇ ਫੋਨ ਨੰਬਰ?
62395 29601।
ਠੀਕ ਆ ਬਾਈ। ਠੀਕ ਆ, ਇਹ ਬਾਈ ਦਾ ਫੋਨ ਨੰਬਰ ਹੈ ਜੀ। ਕਿਸੇ ਵੀ ਭਰਾ ਦੇ ਜੇ ਪਸੰਦ ਆਉਂਦੀ ਹੋਈ ਝੋਟੀ ਤਾਂ ਬਣਾ ਲਿਓ ਸੰਪਰਕ ਬਾਈਆਂ ਨਾਲ। ਬੂਰੀ ਝੋਟੀ ਆ, 12-13 ਲੀਟਰ ਬਾਈ ਕਹਿੰਦੇ ਵੀ ਦੁੱਧ ਤਿਆਰ ਆ। ਬਾਕੀ ਤੁਸੀਂ ਕੋਲ ਆ ਕੇ ਤਸੱਲੀ ਕਰਕੇ ਫੇਰ ਜਿਹੜੀ ਬਾਈ ਮੱਝ ਖਰੀਦ ਸਕਦੇ ਹੋ। ਪਸ਼ੂ ਮੰਡੀ ਧਨੌਲਾ, 11 ਤਰੀਕ ਦੂਜਾ ਮਹੀਨਾ 2025। ਜੁੜ ਬਣੇ ਰਹੋ ਵੀਡੀਓ ਦੇ ਨਾਲ ਐਂਡ ਤੱਕ। ਕਿਰਪਾ ਕਰਕੇ ਲਾਈਕ ਸ਼ੇਅਰ ਵੀ ਜ਼ਰੂਰ ਕਰ ਦਿਓ ਕਿ ਚੱਲ ਕੇ ਹੋਰ ਜਿਹੜੇ ਟੌਪ ਤੋਂ ਟੌਪ ਕੁਆਲਿਟੀ ਦੇ ਨਾਲ ਕਵਰ ਕਰਕੇ ਦਿਖਾਉਣੇ ਤੁਹਾਨੂੰ ਵੀਡੀਓ ਦੇ ਵਿੱਚ। ਲੈ ਵੀ ਆਹ ਜਿਹੜੀਆਂ ਤੁਹਾਨੂੰ ਮੱਝਾਂ ਦਿਖਾਉਣ ਲੱਗਿਆ ਪੂਰੇ ਟੌਪ ਦੇ ਨਗੀਨੇ ਆ। ਸਾਰੀ ਮੰਡੀ ਦੇ ਵਿੱਚੋਂ ਜਿਹੜੀਆਂ ਵੱਡੀਆਂ ਮੱਝਾਂ ਨੇ, ਸਾਰੀ ਮੰਡੀ ਦਾ ਗੇੜਾ ਕੱਢ ਲਿਆ। ਬਹੁਤ ਜ਼ਿਆਦਾ ਟੌਪ ਕੁਆਲਿਟੀ ਦੀਆਂ ਮੱਝਾਂ ਲੱਭੀਆਂ ਦੋ, ਖੜੀਆਂ ਤੇ ਨਿਗਾਹ ਮਾਰ ਲਓ। ਦੇਖੋ ਪੂਰੀਆਂ ਜਿਹੜੀਆਂ ਬਿਲਕੁਲ ਦਰਸ਼ਨੀ ਮੱਝਾਂ ਨੇ ਦੋਨੇ ਹੀ। ਚੜਾਈ ਚੜੂਈ ਦੇਖੋ ਕਰਮ ਵਾਲੀ ਦੀ, ਬੇਸ਼ੱਕ ਮੰਜਾ ਡਾਲਾ ਬਾਈ ਉੱਪਰ। ਦੇਖੋ ਹਵਾਨੇ ਹੂਨੇ ਵੀ ਉਨੇ ਹੀ ਚੌੜੇ ਖੁੱਲੇ ਡੋਲੇ ਹਵਾਨੇ ਆ, ਜਿੱਡੀਆਂ ਵੱਡੀਆਂ ਵੱਡੀਆਂ ਬਹੁਤ ਆ ਬਾਈ। ਦੇਖੋ ਵੱਡੀਆਂ ਵੱਡੀਆਂ ਬਹੁਤ ਆ। ਦੇਖੋ ਕਰਮ ਵਾਲੀਆਂ ਕੈਮਰੇ ਤੋਂ ਬਾਹਰ ਆਉਂਦੀਆਂ, ਕੱਦ ਵਜਨ ਬੇਲ ਕੋਈ ਅੰਤ ਹੀ ਨਹੀਂ ਮੈਂ ਕਹਿੰਦਾ ਬਾਈ। ਦੇਖੋ ਥਣ ਥੁਣ ਦੇਖੋ, ਕੇਲਿਆਂ ਜਿਹੜੇ ਜਿਹੜੇ ਥਣ ਆ। ਇੱਕ ਵਾਰੀ ਨਾ ਤੁਹਾਨੂੰ ਤੋਰ ਕੇ ਦਿਖਾਉਣਾ, ਤੋਰ ਕੇ ਚੈੱਕ ਕਰੋ। ਸਿੰਗ ਸੁੰਗ ਕਰਮ ਵਾਲੀ ਨੂੰ ਕੀ ਲੱਗਾ, ਕੁੰਡਾ ਸਿੰਗ, ਛੋਟਾ ਸਿੰਗ ਤੇ ਬਹੁਤ ਜ਼ਿਆਦਾ ਸੋਹਣੀ ਫੇਸ ਕੁਆਲਿਟੀ ਆ। ਕੱਦ ਵਜਨ ਦਾ ਅੰਦਾਜ਼ਾ ਤੁਸੀਂ ਤੁਰਦੀ ਦਾ ਵੀ ਲਾ ਲਿਓ, ਇੱਕ ਵਾਰੀ ਖੜੀ ਨੂੰ ਦਿਖਾਉਂਦੇ ਆ। ਬਿਲਕੁਲ ਟੌਪ ਕੁਆਲਿਟੀ ਦੀ ਮੱਝ ਆ ਬਾਈ ਯਾਰ।
ਲੈ ਵੀ ਇੱਕ ਵਾਰੀ ਤੁਰਦੀ ਤੇ ਨਿਗਾਹ ਮਾਰੋ, ਦੇਖੋ ਸੋਹਣੀ ਫੇਸ ਕੁਆਲਿਟੀ, ਕੁੰਡਾ ਸਿੰਗ ਤੇ ਕੱਦ ਵਜਨ ਦਾ ਅੰਦਾਜ਼ਾ ਤੁਸੀਂ ਇੱਥੋਂ ਲਾ ਲਓ ਬਈ। ਦੇਖੋ ਬੇਲ ਬੂਲ ਦੇਖੋ ਕਰਮ ਵਾਲੀ ਦੀ, ਤੁਰਦੀ ਨੂੰ ਚੈੱਕ ਕਰ ਲਓ ਯਾਰ। ਸਾਰੀ ਮੰਡੀ ਦੇ ਵਿੱਚ ਵੱਡੀ ਮੱਝ ਆ। ਦੇਖੋ ਦਰਸ਼ਨੀ ਮੱਝ ਆ ਬਈ ਯਾਰ, ਜਿੰਨੀ ਵੱਡੀ ਮੱਝ ਆਪ ਆ ਤੇ ਓਨਾ ਹੀ ਖੁੱਲਾ ਡੁੱਲਾ ਜਿਹੜਾ ਹਵਾਨਾ ਤਿਆਰ ਕਰਿਆ ਕਰਮ ਵਾਲੀ ਨੇ। ਦੇਖੋ ਹਵਾਨਾ ਦੇਖੋ ਹੁਣ ਯਾਰ ਤੁਸੀਂ ਇੱਥੋਂ ਦੇਖੋ। ਬਾਕੀ ਜਾਣਕਾਰੀ ਸਾਰੀ ਜਿਹੜੀ ਆਪਾਂ ਬਾਈ ਤੋਂ ਲਵਾਂਗੇ, ਕਿੰਨਾ ਕੁ ਦੁੱਧ ਆ, ਕਿਹੜਾ ਸੂਆ, ਕੀ ਰੇਟ ਆ। ਦੇਖੋ। ਸਤਿ ਸ਼੍ਰੀ ਅਕਾਲ ਬਾਈ, ਨਾਂ ਦੱਸ ਆਪਣਾ।
ਸਤਿ ਸ਼੍ਰੀ ਅਕਾਲ ਬਾਈ ਜੀ। ਨਾਮ ਵੀਰੇ ਆਪਣਾ ਜਸਵਿੰਦਰ ਸਿੰਘ, ਪਿੰਡ ਢੈਬੀ, ਜ਼ਿਲ੍ਹਾ ਮਾਨਸਾ।
ਠੀਕ ਹੈ ਜੀ। ਜਿਹੜੀ ਇਹ ਮੱਝ ਦਿਖਾਈ ਆਪਾਂ ਤੋਰ ਕੇ, ਕਿਹੜਾ ਸੂਆ ਸੂਣਾ ਇਸ ਵਾਰ?
ਇਹ ਵੀਰੇ ਤੀਜਾ ਸੂਆ ਸੂਣਾ ਗਾ।
ਤੀਜਾ ਸੂਆ ਸੂਣਾ।
ਹਾਂਜੀ ਹਾਂਜੀ।
ਠੀਕ ਆ। ਕਿੱਥੋਂ ਲਿਆਇਆ ਇਹ ਨਗੀਨਾ ਕੱਢ ਕੇ, ਪਹਿਲਾਂ ਤਾਂ ਦੱਸ।
ਬਾਈ ਆਪਣੇ ਆਪ ਪਿੰਡਾਂ ਚੋਂ।
ਠੀਕ ਆ।
ਹਾਂਜੀ ਹਾਂਜੀ।
ਤੇ ਮੱਝ ਤੇਰੀ ਬਹੁਤ ਸੋਹਣੀ ਆ, ਪੂਰੀ ਖੁੱਲੀ ਡੁੱਲੀ ਆ। ਤੀਜਾ ਸੂਆ ਇਸ ਵਾਰ ਸੂਗੀ, ਦਿਨ ਕਿੰਨੇ ਕੁ ਲੈ ਜੂ ਹਜੇ?
ਦਿਨ ਬਾਈ ਵਾਲੇ ਹਫਤਾ ਦਾ ਮੌਜ ਨਾਲ ਲੈ ਜੂਗੀ।
ਹਫਤਾ ਲੈ ਜੂ।
ਹਾਂ,
ਤਿਆਰ ਬਹੁਤ ਸੋਹਣੀ ਹੋਈ ਪਈ ਆ ਤੇ ਹਫਤੇ ਤਾਂ ਹੋਰ ਵੀ ਬਹੁਤ ਕੁਝ ਕਰ ਜੂ ਯਾਰ ਹਨਾ।
ਬਹੁਤ ਕੁਛ ਬਣ ਜੂ ਬਾਈ। ਪਿਛਲੇ ਸੂਏ ਦਾ ਰਿਕਾਰਡ 19-20 ਲੀਟਰ ਦਾ ਦੱਸਿਆ ਬਾਈਆਂ ਨੇ ਆਪਾਂ ਨੂੰ।
ਠੀਕ ਆ।
ਹਾਂਜੀ ਹਾਂਜੀ ਹਾਂਜੀ।
ਤੇ ਇਸ ਵਾਰ ਵੀ ਪਾ ਦੂ, ਖੁੱਲਾ ਡੁੱਲਾ ਹੀ ਪਾ ਦੂ ਹਨਾ ਨਹੀਂ?
ਬਾਈ 20 ਪਲੱਸ ਤਾਂ ਮੌਜ ਨਾਲ ਚੱਲਣੀ ਚਾਹੀਦੀ ਆ।
ਠੀਕ ਆ।
ਹਾਂਜੀ।
ਤੇ ਭਾਅ ਕਿੰਨਾ ਕਰਤਾ ਫਿਰ?
ਭਾਅ ਬਾਈ ਇਹਦਾ 2,70,000, ਮੌਕੇ ਤੇ ਖੁੱਲਾ ਮਾਨਤਾਨ ਕਰ ਦਿਆਂਗੇ।
2,70,000 ਚੋਂ ਖੁੱਲਾ ਮਾਨਤਾਨ ਹੋ ਜੂ। ਠੀਕ ਆ। ਫੋਨ ਨੰਬਰ ਆਪਣਾ?
62833 18036।
18036 ਇਹ ਬਾਈ ਦਾ ਫੋਨ ਨੰਬਰ ਹੈ ਜੀ। ਤੇ ਆਹ ਦੂਜੇ 2 ਨੰਬਰ ਵਾਲੀ ਵੀ ਆਪਣੀ ਵੀ ਹੈ ਹਨਾ ਬਾਈ। ਇਹਨੂੰ ਵੀ ਤੋਰੀ ਲੈ, ਇੱਕ ਵਾਰੀ ਤੋਰ ਦੇ ਤੇ ਜਾਣਕਾਰੀ ਇਹਦੀ ਵੀ ਲੈ ਲਾਂਗੇ ਆਪਾਂ। ਇੱਕ ਵਾਰੀ ਖੜੀ ਤੇ ਨਿਗਾਹ ਮਾਰ ਲਿਓ। ਮੱਝ ਇਹ ਵੀ ਬਹੁਤ ਜ਼ਿਆਦਾ ਖੁੱਲੀ ਡੁੱਲੀ ਹੈ ਯਾਰ, ਦੇਖੋ ਭੁੱਖ ਲੈਂਦੀ ਹੈ ਕਰਮ ਵਾਲੀਆਂ ਨੂੰ ਦੇਖ ਕੇ। ਬਹੁਤ ਜ਼ਿਆਦਾ ਵੱਡੀਆਂ ਮੱਝਾਂ ਦੋਨੇ ਡਬਲ, ਤੇ ਇਹ ਸਿੰਗਾਂ ਦੀ ਥੋੜੀ ਜਿਹੀ ਖੁੱਲੀ ਆ, ਪਰ ਕੱਦ ਵਜਨ ਕੰਨੀ ਕੋਈ ਕਮੀ ਪੇਸ਼ੀ ਨਹੀਂ। ਦੇਖੋ ਚੜਾਈ ਚੜੂਈ ਦੇਖੋ ਕਰਮ ਵਾਲੀ ਦੀ, ਬੇਸ਼ੱਕ ਮੰਜਾ ਢਾਲਾ ਬਈ ਉੱਪਰ, ਇੰਨੀ ਚੌੜੀ ਉੱਪਰ ਉਹਦਾ ਯਾਰ। ਅੱਗੋਂ ਫੇਸ ਕੁਆਲਿਟੀ ਦੀ ਚੈੱਕ ਕਰ ਲਿਓ। ਦੇਖੋ ਸਿੰਗ ਥੋੜਾ ਜਿਹਾ ਖੁੱਲਾ ਜ਼ਰੂਰ ਆਊਂ, ਵੈਸੇ ਕੁੰਡਾ ਗਾ, ਤੇ ਕੱਦ ਵਜਨ ਕੰਨੀ ਕੋਈ ਕਮੀ ਪੇਸ਼ੀ ਨਹੀਂ। ਥਣ ਹਵਾਨੇ ਦੀ ਬਣਤਰ ਚੈੱਕ ਕਰ ਲਿਓ, ਪੂਰਾ ਜਿਹੜਾ ਬਿੱਥੀ ਵਾਲਾ ਥਣ ਲੱਗਾ ਦੇਖੋ, ਗਿੱਠ ਪੈਂਦੀ ਆ ਬਈ, ਤੇ ਨਾੜਾਂ ਨੂੜਾਂ ਪੂਰੀਆਂ ਉੱਭਰੀਆਂ ਹੋਈਆਂ। ਹਵਾਨਾ ਬਹੁਤ ਸੋਹਣਾ ਤਿਆਰ ਕਰਿਆ ਯਾਰ ਇਹਨੇ ਵੀ, ਜਿੱਡੀ ਮੱਝ ਆ ਤੇ ਓਡਾ ਹੀ ਹਵਾਨਾ ਤਿਆਰ ਕਰਿਆ।
ਇਹਦਾ ਕੀ ਮੁੱਲ ਹੈ ਮਹਾਰਾਜ ਜੀ?
ਦੇਖੋ
260।
ਲੇਵਾ ਲੈ ਕੇ ਤੁਰੀ ਦਾ ਨਹੀਂ, ਇਹ ਸੂਈ ਹੋਈ ਲੱਗਦੀ ਆ। ਬਾਕੀ ਜਾਣਕਾਰੀ ਆਪਾਂ ਇਹਦੀ ਬਾਈ ਤੋਂ ਹੀ ਪੁੱਛਦੇ ਹਾਂ। ਇਹ ਜਿਹੜੀ ਆਪਾਂ ਤੋਰ ਕੇ ਦਿਖਾਈ ਆ ਵੀ ਇਹ ਕਿਹੜਾ ਸੂਈ ਆ ਇਸ ਵਾਰ?
ਇਹ ਬਾਈ ਤੀਜਾ ਸੂਆ ਸੂਈ ਹੋਈ ਆ।
ਤੀਜਾ ਸੂਆ ਸੂਈ ਆ।
ਹਾਂ, ਬੱਚਾ ਦੇ ਮਗਰ ਬਾਈ ਨਵਾਬ ਦਾ ਕੱਟਾ ਗਾ।
ਬੱਚਾ ਕੀ ਦਿੱਤਾ ਨੇ? ਨਵਾਬ ਦਾ ਕੱਟਾ ਜੀ, ਦੇਖ ਸਕਦੇ ਹੋ ਤੁਸੀਂ।
ਸੀਮਨ ਵਧੀਆ ਚੰਗੇ ਸੀਮਨ ਦਾ ਕੱਟਾ ਨਵਾਬ ਬੁੱਲ ਦਾ, ਤੇ
ਜੇ ਕੋਈ ਬਾਈ ਜਦੋਂ ਦੁੱਧ ਹਟ ਗਿਆ ਕੱਟਾ 20,000 ਦਾ ਵਾਪਸ ਵੀ ਲਿਆਵਾਂਗੇ।
20,000 ਦਾ ਕੱਟਾ ਵਾਪਸ ਵੀ ਆਜੂ।
ਹਾਂ ਹਾਂ, ਪ੍ਰੋਪਰ ਜਮਾਇਣ।
ਠੀਕ ਆ, ਨਵਾਬ ਬੁੱਲ ਦਾ ਕੱਟਾ ਬਈ ਹੈ, ਪਰ ਪ੍ਰੋਪਰ ਕਾਰਡ ਆਪਣੇ ਕੋਲੇ। ਠੀਕ ਆ, ਸੂਈ ਕਿਹੜਾ ਸੂਆ ਸੂਈ ਆ ਬਈ ਉਹ?
ਇਹ ਤੀਜਾ ਸੂਆ ਸੂਈ ਆ ਬਾਈ, 18 ਲੀਟਰ ਦੁੱਧ ਇਸ ਟਾਈਮ ਇਹਦੇ ਥੱਲੇ ਤਿਆਰ ਹੈ।
ਤੀਜਾ ਸੂਆ ਸੂਈ ਆ। ਤੇ ਕਿੰਨੇ ਦਿਨਾਂ ਦੀ ਸੂਈ ਥੱਲੇ ਬਈ?
ਸੂਈ ਇਹ ਵੀਰੇ ਇਹਨੂੰ ਹੋ ਗਿਆ 10ਵਾਂ 12ਵਾਂ ਦਿਨ।
10ਵਾਂ 12ਵਾਂ ਦਿਨ ਸੂਈ ਨੂੰ ਹੋ ਗਿਆ ਤੇ 12 ਲੀਟਰ ਦੁੱਧ ਤਿਆਰ ਆ।
18। ਹਾਂ, ਪੂਰਾ ਜਮਾ।
18 ਲੀਟਰ ਪੂਰਾ ਤਸੱਲੀ ਕਰਾ ਦਿਆਂ, ਕੰਡੇ ਤੇ ਲਾ ਦੇਗਾ।
ਹਾਂ
ਠੀਕ ਆ, ਤੇ ਚਵਾਈ ਚਬੂਈ ਦੀ ਚੰਗੀ ਆ, ਪੋਲੀ ਆ ਪੂਰੀ?
ਬਾਈ, ਜਮਾ ਐਨ ਇੱਕ ਨੰਬਰ ਚਵਾਈ ਦੇ ਆ, ਜਮਾ ਫੋਕਾ ਚੋਣਾ।
ਠੀਕ ਆ, ਠੀਕ ਆ। ਤੇ ਇਹਦਾ ਭਾਅ ਕੀ ਰੱਖੇਗਾ ਫਿਰ?
ਇਹਦਾ ਭਾਅ ਬਾਈ 2,60,000, ਮਾਨ ਤਾਨ ਖੁੱਲਾ ਹੋ ਜੂ।
2,60,000 ਚੋਂ ਮਾਨਤਾਨ ਖੁੱਲਾ। ਤੇ ਇੱਕ ਵਾਰੀ ਫੋਨ ਨੰਬਰ ਹੋਰ ਬੋਲ ਦੇ।
62833 18036।
ਠੀਕ ਆ, ਤੇ ਆ ਕੱਟੇ ਵਾਲਾ ਆਫਰ ਵੀ ਬਹੁਤ ਵਧੀਆ, 20,000 ਦਾ ਕੱਟਾ ਵਾਪਸ ਹੈ ਜੇ ਕੋਈ ਕਰਨਾ ਚਾਹੇ।
ਵਾਪਸ ਲੈ। ਹਾਂਜੀ।
ਠੀਕ ਆ, ਲੈ ਵੀ ਇੱਕ ਵਾਰੀ ਨਿਗਾਹ ਹੋਰ ਮਾਰ ਲਿਓ ਮੱਝ ਤੇ, ਜੇ ਕਿਸੇ ਵੀ ਭਰਾ ਦੇ ਪਸੰਦ ਆਉਂਦੀ ਹੋਈ ਤਾਂ ਸੰਪਰਕ ਵੀ ਜ਼ਰੂਰ ਬਣਾ ਲਿਓ। ਮੱਝ ਚੰਗੀ ਆ ਬਾਈ ਦੀ, ਸੂਈ ਹੋਈ ਆ, 10-12 ਦਿਨ ਸੂਈ ਨੂੰ ਹੋ ਗਏ ਤੇ 18 ਲੀਟਰ ਬਾਈ ਕਹਿੰਦਾ ਵੀ ਦੁੱਧ ਤਿਆਰ ਆ। ਨਵਾਬ ਬੁੱਲ ਦਾ ਕੱਟਾ ਮੰਗਰ 20,000 ਦਾ ਬਾਈ, ਜੇ ਕਿਸੇ ਨੇ ਵਾਪਸ ਕਰਨਾ ਤਾਂ ਕੱਟਾ ਜਿਹੜਾ ਵਾਪਸ ਵੀ ਕਰਾ ਲਾਂਗੇ। ਪ੍ਰੋਪਰ ਰਿਕਾਰਡ ਦੇ ਨਾਲ ਜਿਹੜਾ ਇਹ ਕੱਟਾ ਤੁਹਾਨੂੰ ਦਿੱਤਾ ਜਾਊਗਾ। ਥਣਾ ਥਣਾ ਦੀ ਸਪੇਸ ਦੇਖ ਲਓ ਕਰਮ ਵਾਲੀ ਦੀ, ਕੇਲੇ ਏਡੇ ਏਡੇ ਥਾਣਾ, ਪੂਰੀ ਸਪੇਸ ਵਾਲਾ ਜਿਹੜਾ ਥਣ ਲੱਗਿਆ ਹੋਇਆ ਦੇਖੋ। ਦੋਨੇ ਮੱਝਾਂ ਬਹੁਤ ਚੰਗੀਆਂ ਬਾਈ, ਪੂਰੀ ਮੰਡੀ ਦੇ ਵਿੱਚੋਂ ਵੱਡੀਆਂ ਮੱਝਾਂ। ਇੱਕ ਵਾਰੀ ਤੁਹਾਨੂੰ ਇੱਥੋਂ ਦਿਖਾ ਦਿੰਦੇ ਆ, ਦੇਖੋ। ਬਣਾ ਲਿਓ ਸੰਪਰਕ ਬਾਈਆਂ ਨਾਲ ਜੇ ਕਿਸੇ ਭਰਾ ਦੇ ਜਿਹੜੇ ਮੱਝਾਂ ਪਸੰਦ ਆਉਂਦੀਆਂ ਹੋਈਆਂ। ਚੰਗੇ ਨਗੀਨੇ ਆ ਬਾਈ ਕੋਲ ਦੋਨੇ, ਤੇ ਓਨੇ ਹੀ ਚੰਗਾ ਮੁੱਲ ਆ ਬਾਈ, ਮਾਨਤਾਨ ਖੁੱਲਾ ਹੋ ਜੂ।
ਝੂਠ ਦਾ ਜੀ, ਝੂਠ ਨੂੰ ਕੀ ਹੈ? ਕਾਹਤੋਂ ਅਸੀਂ ਮਾਰੀਏ ਝੂਠ?
ਲੈ ਵੀ ਇੱਕ ਮੀਣੀ ਮੱਝ ਦਿਖਾਉਣ ਲੱਗਿਆ ਤੁਹਾਨੂੰ, ਇੱਕ ਵਾਰੀ ਖੜੀ ਤੇ ਨਿਗਾਹ ਮਾਰ ਲਿਓ, ਤੋਰ ਤੂਰ ਕੇ ਵੀ ਦਿਖਾਵਾਂਗੇ। ਮੀਣੀ ਮੱਝ ਆ, ਥਾਣਾ ਹਵਾਨੇ ਦੀ ਬਣਤਰ ਚੈੱਕ ਕਰ ਲਿਓ, ਬੋਡੀ ਬਣਤਰ ਦੀ ਵੀ ਸੋਹਣੀ ਆ, ਫੁੱਲ ਕੱਦ ਵਜਣਾ। ਤੇ ਹਵਾਨਾ ਇੱਕ ਵਾਰੀ ਨੇੜੇ ਤੋਂ ਦਿਖਾਉਂਦੇ ਆ, ਤੋਰ ਕੇ ਵੀ ਦਿਖਾ ਦਾਂਗੇ। ਦੇਖੋ ਹਵਾਨਾ ਹਵੂਨਾ ਦੇਖੋ ਕਰਮਾਈ ਦਾ ਬਹੁਤ ਸੋਹਣਾ ਤਿਆਰ ਕੀਤਾ, ਚਾਰੋਂ ਥਣ ਇੱਕੋ ਜਿਹੇ ਦੇਖੋ, ਤੇ ਪੂਰਾ ਗੈਪ ਵਾਲਾ ਬਈ ਜਿਹੜਾ ਥਣ ਲੱਗਿਆ। ਦੇਖੋ ਤੋਰ ਕੇ ਦਿਖਾਉਂਦੇ ਤੁਹਾਨੂੰ ਇੱਕ ਵਾਰੀ, ਤੁਰਦੀ ਤੇ ਨਿਗਾਹ ਮਾਰ ਲਿਓ। ਲੈ ਖੋਲੀ ਬਈ ਤੋਰੀ, ਲੈ ਤੁਰਦੀ ਤੇ ਨਿਗਾਹ ਮਾਰ ਲਿਓ ਇੱਕ ਵਾਰੀ। ਥਣ ਹਵਾਨੇ ਦੀ ਬਣਤਰ ਜਿਹੜੀ ਜੱਜ ਕਰ ਲਿਓ ਬਾਈ, ਥਣ ਹਵਾਨਾ ਬਹੁਤ ਸੋਹਣਾ ਤਿਆਰ ਕਰਿਆ। ਦੇਖੋ ਬੱਚੇ ਤਾਂ ਕਰਦੀ ਹੈ ਥੋੜਾ ਜਿਹਾ। ਦੇਖੋ ਆਰਡਰ ਬਹੁਤ ਜ਼ਿਆਦਾ ਸੋਹਣਾ ਤਿਆਰ ਕਰਿਆ ਬਈ, ਤੇ ਉਨਾ ਹੀ ਸੋਹਣਾ ਜਿਹੜਾ ਥਣ ਲੱਗਿਆ ਝੋਟੀ ਨੂੰ। ਚਾਰੋਂ ਥਣ ਇੱਕੋ ਜਿਹੇ, ਫੁੱਲ ਗੈਪ ਵਾਲਾ ਥਣ। ਬਾਕੀ ਜਿਹੜੀ ਜਾਣਕਾਰੀ ਸਾਰੀ ਆਪਾਂ ਬਾਈ ਵਰਗਾਂ ਤੋਂ ਹੀ ਲਵਾਂਗੇ। ਇੱਕ ਵਾਰੀ ਖੜੀ ਤੇ ਹੋਰ ਨਿਗਾਹ ਮਾਰ ਲਿਓ। ਬਾਡੀ ਢਾਂਚੇ ਦੀ ਬਹੁਤ ਬਾਕਮਾਲ ਆ, ਮੀਨੀ ਮੱਝ ਆ ਤੇ ਚੰਗੇ ਦੁੱਧ ਵਾਲੀ ਆ।
ਆਪ ਤੋਂ ਪਹਿਲਾਂ।
ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਨਾਂ ਦੱਸ ਦੇ ਆਪਣਾ।
ਬਾਈ ਗੁਰਪ੍ਰੀਤ ਸਿੰਘ ਆ ਬਾਈ।
ਗੁਰਪ੍ਰੀਤ, ਪਿੰਡ ਕਿਹੜਾ ਬਾਈ?
ਖੀਵਾ ਦਿਆਲੂ ਵਾਲਾ ਬਾਈ।
ਸ਼ਿਵਾ ਦਿਆਲੂ ਵਾਲਾ, ਜ਼ਿਲ੍ਹਾ ਕਿਹੜਾ ਪੈਂਦਾ?
ਜ਼ਿਲ੍ਹਾ ਬਾਈ ਮਾਨਸਾ ਆਪਾਂ ਨੂੰ ਪੈ ਜਾਂਦਾ।
ਠੀਕ ਆ। ਇਹ ਜਿਹੜੀ ਆਪਾਂ ਮੀਣੀ ਮੱਝ ਦਿਖਾਈ ਆ ਬਾਈ, ਮਤਲਬ ਸਿੰਗ ਵੀ ਹਲਦੇ ਇਹਦੇ?
ਨਾ, ਸਿੰਘ ਹਲਦੇ ਨਹੀਂ,
ਇਹਦੇ ਸਿੰਗ ਨਹੀਂ ਹਲਦੇ ਬਾਈ, ਘਰ ਦੀ ਝੋਟੀ
ਊਂ ਵੈਸੇ ਮੀਣੀ, ਠੀਕ ਆ,
ਪਰ ਨਿੱਕੀ ਹੁੰਦੀ ਤੇ ਹਲਦੇ ਤੇ
ਹੈਗੀ,
ਘਰ ਦੀ ਝੋਟੀ ਆ।
ਘਰ ਦੀ ਝੋਟੀ ਪਾਲੀ ਹੋਈ ਹੈ।
ਸੀਲ ਆ ਗਈ ਵੀ, ਥਣਾ ਥਣਾ ਤੋਂ ਵਧੀਆ ਹੈਗੀ ਸਾਰੀ ਆਪਣੀ।
ਸੂਆ ਕਿਹੜਾ ਸੂਈ ਆ ਵੀ ਇਸ ਵਾਰ?
ਸੂਆ ਤੀਜਾ ਬਾਈ,
ਤੀਜਾ ਜੀ, ਤੀਜਾ ਤੀਜਾ।
ਤੀਜਾ ਸੂਆ ਸੂਈ ਹੈ।
ਉਹ ਚੋਲੀ ਘਰੇ
ਤੇ ਕਿੰਨੇ ਦਿਨਾਂ ਦੀ ਸੂਈ ਆ ਬਾਈ?
15 ਦਿਨ ਹੋ ਗਏ ਬਾਈ, 16।
16 ਦਿਨ ਹੋਏ ਨੇ ਅੱਜ।
15 ਦਿਨ ਸੂਈ ਨੂੰ ਹੋ ਗਏ ਬਾਈ। ਤੀਜਾ ਦਿਨ ਆ ਜਿਹੜਾ ਸੂਈ ਨੂੰ। ਬੱਚਾ ਕੀ ਆ ਬਾਈ ਮਗਰ ਇਹ?
ਕੱਟਾ ਬਾਈ।
ਕੱਟਿਆ ਜੀ,
ਠੀਕ ਆ, ਬੱਚਾ ਮਗਰ ਕੱਟਾ, 15 ਦਿਨ ਸੂਈ ਨੂੰ ਹੋ ਗਏ। ਤੇ 15 ਦਿਨਾਂ ਦੀ ਸੂਈ ਥੱਲੇ ਹੁਣ ਦੁੱਧ ਦੀ ਗੱਲ ਕਰਨੀ ਹੈ, ਦੁੱਧ ਕਿੰਨਾ ਕੁ?
ਮੋਹਰਾਂ ਦਾ ਸੰਦਾ ਕੱਟਿਆ ਜੀ।
ਇਹਦੇ ਬਾਈ 13 ਲੀਟਰ ਤਿਆਰ ਆ ਗਿਆ ਦੁੱਧ।
ਪੂਰਾ ਤਸੱਲੀ ਵਾਲਾ, ਦੋ ਡੰਗ ਤਿੰਨ ਡੰਗ ਵਾਲਾ ਤਸੱਲੀ ਕਰ ਸਕਦਾ।
ਹਾਂ ਹਾਂ, ਅਗਲਾ ਤਸੱਲੀ ਕਰ ਸਕਦਾ।
ਠੀਕ ਆ। ਚਵਾਈ ਚਬੂਈ ਦੀ ਚੰਗੀ ਆ ਭਰਾ?
ਚਵਾਈ ਦੀ ਬਾਈ ਪੋਲੀ ਹੈਗੀ ਤਾਂ।
ਠੀਕ ਆ।
ਹਾਂ,
ਤੇ ਜਾਇਜ਼ ਭਾਅ ਵੇਚਣ ਵਾਲਾ, ਮਤਲਬ ਵੱਧ ਘੱਟ ਮੰਗੀ ਜਿੰਨੇ ਮਰਜ਼ੀ ਜਾਂ ਵੇਚਣ ਵਾਲਾ ਹੀ ਦੱਸਦੀ ਬਸ ਵੀ।
ਇਹਦਾ ਬਾਈ ਜਾਇਜ਼ ਆ ਬਾਈ ਡੇਢ ਹੈਗਾ, ਬਾਕੀ ਲੈਣ ਦੇਣ ਆਪਾਂ ਕਰ ਲਾਂਗੇ।
ਠੀਕ ਆ, ਮੌਕੇ ਤੇ ਮਾਨਦਾਨ ਖੁੱਲਾ ਹੋ ਜੂ।
ਹਾਂ, ਮਾਣ ਤਾਣ ਖੁੱਲਾ ਹੋ ਜਾਊਗਾ।
ਠੀਕ ਆ। ਤੇ ਫੋਨ ਨੰਬਰ ਆਪਣਾ?
ਫੋਨ ਨੰਬਰ ਹੈਗਾ ਬਾਈ ਆਪਣਾ 62838 49600, ਤੇ ਇੱਕ ਨੰਬਰ ਹੋਰ ਹੈਗਾ ਆਪਣਾ 78149 49664।
ਠੀਕ ਆ ਬਾਈ। ਠੀਕ ਆ। ਠੀਕ ਆ। ਠੀਕ ਆ, ਮਤਲਬ ਆਪਣੀ ਘਰ ਦੀ ਮੱਝ ਆ, ਪੂਰੀ ਤਸੱਲੀ ਵਾਲਾ ਕੰਮ ਆ।
ਹਾਂ ਹਾਂ, ਤਸੱਲੀ ਵਾਲਾ ਕੰਮ ਆ ਬਈ, ਅਗਲਾ ਘਰੇ ਆ ਕੇ ਆਪਦਾ ਦੋ ਡੰਗ ਚੋ ਕੇ ਤਸੱਲੀ ਕਰਕੇ ਲਿਜਾ ਸਕਦਾ।
ਚਵਾਈ ਚੂਈ ਦੀ ਚੰਗੀ ਪੂਰੀ ਪੋਲੀ ਆ। ਹਾਂ, ਠੀਕ ਆ, ਕੰਡੇ ਤੇ ਲਵਾ ਦੇਗਾ ਦੁੱਧ।
ਹਾਂ ਹਾਂ।
ਠੀਕ ਆ। ਲੈ ਵੀ ਬਾਈ ਕੰਨੀ ਪੂਰਾ ਫੁੱਲ ਤਸੱਲੀ ਵਾਲਾ ਕੰਮ ਆ, ਬਣਾ ਲਿਓ ਸੰਪਰਕ ਜੇ ਕਿਸੇ ਭਰਾ ਦੇ ਪਸੰਦ ਆਉਂਦੀ ਹੋਈ। ਬੂਰੀ ਮੱਝ ਆ, ਥਾਣਾ ਹਵਾਨੇ ਦੀ ਬਿਲਕੁਲ ਸਾਫ਼, ਚਾਰੋਂ ਥਣ ਇੱਕੋ ਜਿਹੇ, ਪੂਰੀ ਸਪੇਸ ਵਾਲਾ ਥਾਣਾ ਤੇ ਚਵਾਈ ਚੁਵਈ ਦੀ ਬਹੁਤ ਚੰਗੀ ਆ। ਬਾਈ ਕਹਿੰਦਾ ਦੁੱਧ ਵੀ ਜਿਹੜਾ ਪੂਰਾ ਤਿਆਰ ਆ।
ਨਲਕਾ ਹੈ ਜੀ, ਨਲਕਾ ਨਲਕਾ ਧਾਰ ਨਲਕੇ ਵਰਗੇ।
ਕਰ ਲਿਓ ਸੰਪਰਕ ਬਾਈ ਨਾਲ ਜੀ। ਲੈ ਵੀ ਇੱਕ ਆਹ ਝੋਟੀ ਤੁਹਾਨੂੰ ਹੋਰ ਦਿਖਾਉਂਦੇ ਆ। ਕੱਦ ਕਾਠ ਦੇ ਕੰਨੀਓ ਤਾਂ ਥੋੜ੍ਹੀ ਛੋਟ ਗਈ ਆ, ਪਰ ਉਹੋ ਜਿਹੀ ਜਿਹੜਾ ਰੇਟ ਕਰਾਵਾਂਗੇ ਬਾਈ ਤੋਂ। ਇੱਕ ਵਾਰੀ ਤੁਰਦੀ ਤੇ ਨਿਗਾਹ ਮਾਰ ਲਿਓ। ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ ਆ, ਥੋੜ੍ਹੀ ਜਿਹੀ ਲਿੱਸੀ ਜ਼ਰੂਰ ਆ, ਛੋਟੇ ਦਰਮਿਆਨ ਛੋਟੇ ਕੱਦ ਦੀ ਆ ਤੇ ਪਰ ਉਹੋ ਜਿਹੀ ਜਿਹੜਾ ਇਹਦਾ ਰੇਟ ਕਰਾਵਾਂਗੇ ਆਪਾਂ ਬਾਈ ਤੋਂ। ਇੱਕ ਵਾਰੀ ਖੜੀ ਤੇ ਨਿਗਾਹ ਮਾਰ ਲਿਓ। ਜਾਣਕਾਰੀ ਸਾਰੇ ਜਿਹੜੇ ਤਾਂ ਆਪਾਂ ਬਾਈ ਤੋਂ ਲਵਾਂਗੇ। ਥਾਣਾ ਹਵਾਨਾ ਜਿਹੜਾ ਉਹ ਵੀ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਾਂਗੇ। ਅੱਗੋਂ ਮੂੰਹ ਮੱਥੇ ਦੀ ਚੈੱਕ ਕਰ ਲਿਓ। ਸਿੰਗਾਂ ਦੀ ਬਿਲਕੁਲ ਕੁੰਡੀ ਆ, ਅੱਗੇ ਬੱਚਾ ਬੈਠਾ। ਗੱਲਬਾਤ ਸਾਰੀ ਆਪਾਂ ਬਾਈ ਨਾਲ ਹੀ ਕਰਾਂਗੇ। ਥਾਣਾ ਹਵਾਨਾ ਦਿਖਾਣਾ ਇੱਕ ਵਾਰੀ ਨੇੜੇ ਤੋਂ, ਦੇਖੋ ਥਾਣਾ ਹਵਾਨਾ ਚੰਗਾ, ਚਾਰੋਂ ਥਾਣ ਇੱਕੋ ਜੇ। ਤੇ
2-5 ਕੀ ਦੀ ਬਣੇਗੀ
ਕੋਈ ਬਾਹਲਾ ਬਾਜ਼ਾਰ ਬਜ਼ੂਰ ਵੀ ਨਹੀਂ ਲੱਗਾ ਲੱਗਦਾ ਬਾਈ। ਦੇਖੋ
ਚੌਗੀ ਆ ਬਾਈ ਮੂੰਹੋਂ ਹਜੇ ਚਾਰ ਦੰਦ।
ਮੂੰਹੋਂ ਚੌਗੀ ਆ
ਨਾ ਨਾ।
ਬਾਈ। ਅੱਛੀ ਕਾਲ, ਨਾਂ ਦੱਸ ਦਿਓ ਬਈ ਆਪਣਾ।
ਸਤਿ ਸ੍ਰੀ ਅਕਾਲ। ਗੁਲਾਬ ਖਾਂ ਬਾਈ, ਪੰਧੇਰ ਜੀ, ਜ਼ਿਲ੍ਹਾ ਬਰਨਾਲਾ।
ਗੁਲਾਬ ਖਾਨ, ਪਿੰਡ ਕਿਹੜਾ? ਪੰਧੇਰ, ਜ਼ਿਲ੍ਹਾ? ਜ਼ਿਲ੍ਹਾ ਬਰਨਾਲਾ। ਇਹ ਜਿਹੜੀ ਆਪਾਂ ਝੋਟੀ ਤੋਰ ਕੇ ਦਿਖਾਈਏ, ਕਿਹੜਾ ਸੂਈ ਸੂਈ ਇਸ ਵਾਰ?
ਇਹ ਚੌਗੀ ਹੈ ਜੀ ਮੂੰਹੋਂ ਹਜੇ, ਭਲੂਣ ਝੋਟੀ।
ਮੂੰਹੋਂ ਚੌਗੀ ਆ। ਸੂਆ ਕਿਹੜਾ ਸੂਈ ਇਸ ਵਾਰ?
ਇਹ ਸੂਆ ਹੁਣੀ ਸੂਈ ਹੈ ਜੀ ਇਹ।
ਪਹਿਲੇ ਹੀ।
ਹਾਂ, ਪਹਿਲੀ ਸੂਆ ਜੀ।
ਬੱਚਾ ਕੀ ਆ ਮਗਰ?
ਚਾਰ ਦੰਦ ਦਾ ਜੀ, ਕੱਟਾ ਮਗਰ।
ਬੱਚਾ ਮਗਰ ਕੱਟਾ। ਤੇ ਸੂਈ ਕਿੰਨੇ ਦਿਨਾਂ ਦੀ ਹੈ?
7 ਦਿਨ ਹੋਏ ਨੇ ਜੀ।
7 ਦਿਨ ਸੂਈ ਨੂੰ ਹੋ ਗਏ। 7 ਦਿਨਾਂ ਦੀ ਸੂਈ ਥੱਲੇ ਹੁਣ ਤਸੱਲੀ ਵਾਲਾ ਦੁੱਧ ਕਿੰਨਾ ਕੁ ਤਿਆਰ ਆ?
9 ਲੀਟਰ ਹੈ ਜੀ ਹੁਣ।
9 ਲੀਟਰ ਪੂਰਾ ਤਸੱਲੀ ਵਾਲਾ।
ਹਾਂਜੀ ਹਾਂਜੀ ਹਾਂਜੀ, ਪੂਰੀ ਵਧੀਆ ਜੀ ਚਬਾਈ ਦੀ।
ਠੀਕ ਆ। ਚਵਾਈ ਚਬੂਈ ਦੀ ਚੰਗੀ ਆ, ਪੋਲੀ ਆ ਪੂਰੀ? ਭਾਅ ਕੀ ਕਰਤਾ ਜਾਇਜ਼ ਆ ਵੇਚਣ ਵਾਲਾ ਦੱਸੀ, ਮੰਗੀ ਚਾਹੇ ਜਿੰਨੇ ਮਰਜ਼ੀ।
85 ਕਰਿਆ ਜੀ ਮੁੱਲ।
85 ਬਾਹਲਾ ਕਰਤਾ, ਛੋਟੀ ਨਹੀਂ ਥੋੜੀ।
ਹਾਂਜੀ, ਨਹੀਂ ਛੋਟੀ ਨਹੀਂ ਹੈਗੀ ਇਹ, ਚੌਕੀ ਆ ਮੂੰਹ।
ਹਾਂਜੀ।
ਆਹ 85,000 ਬਈ ਹੈਂ?
ਹਾਂਜੀ।
85,000 ਦੇ ਵਿੱਚੋਂ ਮਾਨਦਾਨ ਹੋ ਜੂ?
ਹਾਂਜੀ, ਉਹ ਤਾਂ ਹੋਇਆ।
ਤੇ ਫੋਨ ਨੰਬਰ?
95017 83570।
ਠੀਕ ਆ। ਠੀਕ ਆ, ਅਭੀ ਇੱਕੋ ਹੀ ਆਪਣੇ ਕੋਲੇ, ਕੋਈ ਹੋਰ ਵੀ ਆ ਕੋਈ?
ਨਹੀਂ, ਆਹੀ ਹੈ ਜੀ।
ਠੀਕ ਆ ਬਾਈ। ਲੈ ਵੀ ਕੱਲ੍ਹ ਤੁਹਾਨੂੰ ਬੈੜ ਦਿਖਾਉਣ ਲੱਗਿਆ, ਇੱਕ ਵਾਰੀ ਖੜੀ ਤੇ ਨਿਗਾਹ ਮਾਰ ਲਿਓ। ਬੈੜ ਬਹੁਤ ਚੰਗੀ ਆ ਬਾਈਆਂ ਦੀ, ਪੂਰੀ ਸਾਫ ਸੁਥਰੀ। ਇੱਕ ਵਾਰੀ ਹਵਾਨੇ ਦੀ ਬਣਤਰ ਚੈੱਕ ਕਰੋ। ਦੇਖੋ ਹਵਾਨਾ ਹਵੂਨਾ ਕਰਮ ਵਾਲੀ ਨੇ ਬਹੁਤ ਸੋਹਣਾ ਤਿਆਰ ਕਰਿਆ। ਗਿੱਟਿਆਂ ਤੋਂ ਉੱਪਰ ਉੱਪਰ ਹੀ ਹਵਾਨਾ ਬਾਈ ਸਾਰਾ, ਦੇਖੋ ਸ਼ੂ ਤੱਕ ਜਾਂਦਾ, ਗਿੱਟਿਆਂ ਤੋਂ ਸ਼ੁਰੂ ਹੋ ਕੇ ਹਵਾਨਾ ਬਿਲਕੁਲ ਸਾਫ਼ ਹਵਾਨਾ, ਸੋਹਣਾ ਮੁੱਠੀ ਚਬਾਈ ਵਾਲਾ ਥਣ ਆ, ਪੂਰੀ ਗੈਪ ਵਾਲਾ ਥਣ ਲੱਗਿਆ ਤੇ ਚਾਰੋਂ ਥਣ ਇੱਕੋ ਜਿਹਾ। ਬਿਲਕੁਲ ਨੇੜੇ ਤੋਂ ਦਿਖਾ ਦਿੰਦੇ ਆ ਤੁਹਾਨੂੰ। ਦੇਖੋ ਬਹੁਤ ਸੋਹਣਾ ਹਵਾਨਾ ਤਿਆਰ ਕਰਿਆ ਕਰਮ ਵਾਲੀ ਨੇ। ਡਿਟੇਲ ਇਹਦੀ ਪ੍ਰੋਪਰ ਜਿਹੜੀ ਆਪਾਂ ਸਾਰੀ ਬਾਈ ਮਾਲਕ ਵੀਰਾਂ ਤੋਂ ਹੀ ਲਵਾਂਗੇ। ਤੇ ਇੱਕ ਵਾਰੀ ਜਿਹੜੀ ਬਾਡੀ ਢਾਂਚੇ ਦੀ ਵੀ ਚੈੱਕ ਕਰ ਲਓ ਖੜੀ, ਬਿਲਕੁਲ ਸਟ੍ਰੇਟ ਬਾਡੀ ਢਾਂਚੇ ਦੀ ਆ, ਸੋਹਣੀ ਬੈੜ ਆ, ਸਿੰਗ ਜ਼ਰੂਰ ਹੈਗੇ ਆ ਤੇ ਬੱਚਾ ਅੱਗੇ ਆ ਬੈਠਾ। ਜਾਣਕਾਰੀ ਸਾਰੀ ਆਪਾਂ ਬਾਈ ਵਰਗਾਂ ਤੋਂ ਲੈਂਦੇ ਆ। ਫੇਸ ਫੂਸ ਕੁਆਲਿਟੀ ਦੀ ਸੋਹਣੀ ਆ, ਬਾਡੀ ਮੁਤਾਬਕ ਜਿਹੜਾ ਸਿੰਗ ਜੱਜਦਾ ਬਾਈ, ਸਿੰਗ ਬੇਸ਼ੱਕ ਸਿੰਗਾਂ ਵਾਲੀ ਆ, ਸਿੰਗ ਵੀ ਜੱਜਦਾ ਇਹਦੇ। ਦੇਖੋ ਬਾਡੀ ਬਣਤਰ ਦੀ ਬਹੁਤ ਸੋਹਣੀ ਆ। ਸਤਿ ਸ਼੍ਰੀ ਅਕਾਲ ਜੀ, ਨਾਮ ਦੱਸ ਦਿਓ ਜੀ ਆਪਣਾ।
ਸ੍ਰੀ ਅਕਾਲ ਭਾਈ। ਮਾਨ ਸਿੰਘ ਜੀ।
ਮਾਨ ਸਿੰਘ, ਪਿੰਡ ਕਿਹੜਾ ਜੀ?
ਆਤਰ ਸਿੰਘ ਵਾਲਾ।
ਆਤਰ ਸਿੰਘ ਵਾਲਾ, ਜ਼ਿਲ੍ਹਾ ਕਿਹੜਾ ਪੈ ਜਾਂਦਾ ਜੀ?
ਬਰਨਾਲਾ ਜੀ।
ਬਰਨਾਲਾ। ਇੱਕ ਆਪਣਾ ਫੋਨ ਨੰਬਰ ਬੋਲ ਦਿਓ ਜੀ।
98723 79313।
ਠੀਕ ਹੈ ਜੀ, ਇਹ ਆਪਣਾ ਫੋਨ ਨੰਬਰ ਆ ਗਿਆ।
ਹਾਂਜੀ।
ਤੇ ਕਿਹੜਾ ਸੂਆ ਸੂਈ ਆ ਬੈੜ ਇਸ ਵਾਰ ਜੀ?
ਇਹ ਬੈੜੀ ਕ੍ਰਾਸ ਜਰਸੀ ਹੈ ਜੀ।
ਹਾਂਜੀ, ਜਰਸੀ ਕ੍ਰਾਸ। ਸੂਆ ਕਿਹੜਾ ਸੂਈ ਆ?
ਸੂਆ ਪਹਿਲਾ।
ਪਹਿਲਾ ਸੂਆ ਸੂਈ ਆ। ਤੇ ਬੱਚਾ ਕੀ ਦਿੱਤਾ ਜੀ?
ਬੱਚਾ ਹੈ ਜੀ।
ਬੱਚਾ ਮਗਰ ਬੱਚਾ ਜੀ, ਪਹਿਲਾ ਸੂਆ ਇਸ ਵਾਰ ਸੂਈ ਆ।
ਹਾਂਜੀ।
ਤੇ ਕਿੰਨੇ ਦਿਨਾਂ ਦੀ ਸੂਈ ਆ ਜੀ?
ਇਹ ਸੂਈ ਹੋਊਗੀ 7 ਕੁ ਦਿਨਾਂ ਦੀ।
7 ਦਿਨਾਂ ਦੀ ਸੂਈ ਆ।
ਹਾਂ।
ਤੇ ਦੁੱਧ ਕਿੰਨਾ ਕੁ ਤਿਆਰ ਆ ਹੁਣ 7 ਦਿਨਾਂ ਦੀ ਸੂਈ ਤੇ?
ਦੁੱਧ ਹੁਣ 18 ਕੁ ਲੀਟਰ ਤਿਆਰ ਹੋਊਗਾ।
ਪੂਰਾ ਤਸੱਲੀ ਵਾਲਾ।
ਹਾਂ, ਤਸੱਲੀ ਵਾਲਾ।
ਠੀਕ ਆ। ਤੇ ਚਵਾਈ ਚਬੂਈ ਦੀ ਚੰਗੀ ਆ, ਠੰਡੀ ਆ ਪੂਰੀ?
ਚੁਆਈ ਚੂਈ ਦੀ ਸਾਫ ਸੁਥਰੀ ਜਮਾ।
ਕੋਈ ਮਰਜ਼ੀ ਬੰਦਾ ਬੁੜੀ, ਕੋਈ ਮਰਜ਼ੀ ਚੋਲੇ।
ਕੋਈ ਮਰਜ਼ੀ ਚੋਵੋ ਜੀ, ਦੋ ਜਣੇ ਦੋਨੇ ਪਾਸੇ ਬਹਿ ਕੇ ਚੋ ਲਾਣੇ।
ਅੱਛਾ, ਠੀਕ ਆ ਜੀ।
ਹਾਂ।
ਤੇ ਮਤਲਬ ਧਾਰ ਧੂਰ ਪੋਲੀ ਆ ਜੀ ਪੂਰੀ?
ਧਾਰ ਜਮਾ ਬੰਬ ਵਰਗੀ ਹੈ।
ਠੀਕ ਆ। ਤੇ ਜਾਇਜ਼ ਰੇਟ ਜੀ ਵੇਚਣ ਜੇ ਵਾਲਾ?
ਰੇਟ ਇਹਦਾ ਜਾਇਜ਼ ਜਾਇਜ਼ 75,000। ਹਾਂ, ਮੌਕੇ ਤੇ ਮਾਨਤਾਨ ਕਰ ਦਿਆਂਗੇ।
75,000, ਮਾਨਦਾਨ ਵਿੱਚੋਂ ਖੁੱਲਾ ਹੋ ਜੂ। ਠੀਕ ਆ। ਫੋਨ ਨੰਬਰ ਇੱਕ ਵਾਰੀ ਹੋਰ ਬੋਲ ਦਿਓ ਜੀ।
98723 79313।
ਠੀਕ ਹੈ ਜੀ। ਠੀਕ ਆ, ਇਹ ਬਾਈਆਂ ਦਾ ਫੋਨ ਨੰਬਰ ਹੈ ਜੀ। ਖੜੀ ਤੇ ਇੱਕ ਵਾਰੀ ਹੋਰ ਨਿਗਾਹ ਮਾਰ ਲਿਓ। ਬੈੜ ਬਹੁਤ ਸੁਨੱਖੀ ਆ, ਸਾਫ ਸੁਥਰੀ ਆ, ਬਿਲਕੁਲ ਪੂਰੀ ਠੰਡੀ ਸੀਲ ਹੈ ਤੇ ਥਣ ਹਵਾਨੇ ਦੀ ਬਿਲਕੁਲ ਸਾਫ, ਚਵਾਈ ਚਬੂਈ ਦੀ ਵੀ ਚੰਗੀ ਹੈ ਤੇ ਦੁੱਧ ਵੀ ਚੰਗਾ ਤਿਆਰ ਆ।
ਠੰਡੀ ਸੀਲ ਹੈ, ਕੋਈ ਚੱਕਰ ਨਹੀਂ ਕਿਸੇ ਗੱਲ, ਕੋਈ ਚੋਵੋ ਕੋਈ ਮਰਜ਼ੀ।
ਬਣਾ ਲਿਓ ਸੰਪਰਕ ਬਾਈਆਂ ਨਾਲ ਜੇ ਕਿਸੇ ਭਰਾ ਦੇ ਸਮਝ ਚ ਆਉਂਦੀ ਹੋਈ। ਠੀਕ ਆ, 7 ਦਿਨਾਂ ਦੀ ਸੂਈ ਹੈ। ਬਾਈਆਂ ਦੇ ਦੱਸਣ ਮੁਤਾਬਕ ਬਾਈ ਕਹਿੰਦੇ ਵੀ ਜਿਹੜਾ ਬਾਈ 20 ਤੋਂ 25 ਲੀਟਰ ਦੁੱਧ ਆ ਜਿਹੜਾ ਖੁੱਲਾ ਕੱਢ ਦੂਗੀ। ਲੈ ਵੀ ਇਧਰ ਆ ਬਾਈਆਂ ਨੇ ਝੋਟੀ ਖਰੀਦੀ ਲੱਗਦੀ ਆ, ਪਾਸ ਕਰੀ ਜਾਂਦੇ ਆ। ਝੋਟੀ ਬਹੁਤ ਸੁਨੱਖੀ ਸੀ, ਦੇਖੋ ਪਾਸ ਕਰ ਰਿਹਾ ਬਾਈ। ਦੇਖੋ ਚਵਾਈ ਚਬੂਈ ਦੇਖੋ ਕਰਮ ਵਾਲੀ ਦੀ।
ਬਹਿ ਜਾ, ਬਹਿ ਜਾ, ਬਹਿ ਜਾ। ਧਾਰ ਦੇ ਦੇ ਕੱਟੀ ਨੂੰ, ਧਾਰ ਦੇ ਦੇ ਬਾਈ, ਧਾਰ।
ਬਹੁਤ ਜ਼ਿਆਦਾ ਸੋਹਣਾ ਹਵਾਨਾ ਕੱਟੀ ਦਾ ਦੇਖੋ। ਪਾਸ ਹੋ ਗਈ, ਇਹ ਵਿਕ ਚੁੱਕੀ ਆ ਕੱਟੀ, ਲੱਖ ਰੁਪਏ ਦੀ ਵਿਕੀ ਆ ਬਾਈ ਆ ਝੋਟੀ ਦੇਖੋ।
ਚੱਲ ਦੇਖੀ ਆ, ਮੈਂ ਤਾਂ ਹੀ ਕਹਿੰਦਾ ਸੀ ਮੈਂ।
ਲੈ ਵੀ ਇੱਕ HF breed ਦੇ ਵਿੱਚ ਪੈਂਦੀ ਇੱਕ ਤੁਹਾਨੂੰ ਬੈੜੀ ਦਿਖਾਉਣ ਲੱਗਿਆ, ਜੇ ਕਿਸੇ ਭਰਾ ਨੇ ਲੈਣੀ ਹੋਵੇ ਤਾਂ। ਬਹੁਤ ਜ਼ਿਆਦਾ ਸੁਨੱਖੀ ਬੈੜੀ ਹੈ ਦੇਖੋ, ਫੇਸ ਫੂਸ ਕੁਆਲਿਟੀ ਦੀ ਚੈੱਕ ਕਰ ਲਿਓ ਅੱਗੋਂ, ਸੋਹਣੀ ਫੇਸ ਕੁਆਲਿਟੀ ਹੈ ਤੇ ਪ੍ਰਿੰਟ ਪ੍ਰਿੰਟ ਵੀ ਬਹੁਤ ਚੰਗਾ। ਟੀਕਾ ਲੈਣ ਦੇ ਬਿਲਕੁਲ ਯੋਗ ਹੋਈ ਖੜੀ ਆ। ਬੱਚਿਆਂ ਦੀ ਡਿਮਾਂਡ ਬਹੁਤ ਰਹਿੰਦੀ ਹੈ, ਜਿਹੜੇ ਭਰਾ ਬੱਚਿਆਂ ਦੀ ਡਿਮਾਂਡ ਕਰਦੇ ਆ ਤਾਂ ਉਹਨਾਂ ਲਈ ਇਹ ਇੱਕ ਤੋਹਫਾ ਹੀ ਆ। ਬਹੁਤ ਜ਼ਿਆਦਾ ਸੁਨੱਖੀ ਬੱਸੀ, ਅੱਗੋਂ ਫੇਸ ਕੁਆਲਿਟੀ ਚੈੱਕ ਕਰ ਲਿਓ, ਸੋਹਣੀ ਫੇਸ ਕੁਆਲਿਟੀ, ਚੰਗੀ ਬੋਡੀ ਬਣਤਰ ਆ ਬਾਈ ਤੇ ਟੀਕਾ ਲੈਣ ਦੇ ਬਿਲਕੁਲ ਯੋਗ ਆ। ਦੇਖੋ ਪ੍ਰਿੰਟ ਪ੍ਰਿੰਟ ਕਰਮ ਵਾਲੀ ਦਾ ਬਹੁਤ ਸੋਹਣਾ ਤੇ ਪਿੱਛੋਂ ਜਿਹੜੀ ਤੁਹਾਨੂੰ ਝੋਲੀ ਝੋਲੀ ਦਿਖਾਉਂਦੇ ਨੇੜੇ ਤੋਂ, ਬਾਕੀ ਜਾਣਕਾਰੀ ਆਪਾਂ ਬਾਈ ਤੋਂ ਲੈਂਦੇ ਹਾਂ ਜੀ ਕੀ ਰੇਟ ਰੂਟ ਆ। ਥਣ ਥੁਣ ਜਿਹੜਾ ਪੂਰਾ ਸੋਹਣਾ ਵਿੱਥੀ ਵਾਲਾ ਥਣ ਲੱਗਿਆ ਹੋਇਆ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਨਾਂ ਦਾ ਉਹਦਾ ਆਪਣਾ?
ਨਾਂ ਰਾਜਿੰਦਰ ਸਿੰਘ ਜੀ, ਸੁਨਾਮ ਸ਼ਹਿਰ ਹੈ ਜੀ।
ਰਜਿੰਦਰ, ਪਿੰਡ ਕਿਹੜਾ? ਠੀਕ ਆ, ਸੁਨਾਮ ਤੋਂ ਆਇਆ। ਜਿਹੜੀ ਆਪਾਂ ਬੈੜੀ ਦਿਖਾਈ ਆ ਬਾਈ, ਕਿੰਨੇ ਚਿਰ ਦੀ ਹੋ ਗਈ ਇਹ?
ਇਹ 10 ਮਹੀਨਿਆਂ ਦੀ ਆ ਵੱਡੇ ਭਾਈ, ਖੀਰੀ ਆ ਬਾਈ, ਦੁੱਧ ਦੰਦ।
10 ਮਹੀਨਿਆਂ ਦੀ ਖੀਰੀ ਹੈ ਹਜੇ। ਠੀਕ ਆ ਬਾਈ, ਟੀਕਾ ਲੈਣ ਦੇ ਵੈਸੇ ਯੋਗ ਹੀ ਆ ਬਾਈ, ਹਨਾ?
ਹਾਂ ਬਾਈ, ਹੀਟ ਆ ਗਈ ਸੀਗੀ, ਆਪਾਂ ਲਵਾਇਆ ਨਹੀਂਗਾ।
ਅੱਛਾ, ਤੇ ਸੀਮਨ ਸੂਮਨ ਦੀ ਆ ਕਿਸੇ ਦੀ ਜਾਂ ਵੈਸੇ ਹੀ ਆ?
ਹਾਂ, ਸੀਮਨ ਦੀ ਆ ਵੀਰੇ, ਸਨੋਮੈਨ ਦੀ ਆਪ ਇਹ।
ਸਨੋਮੈਨ ਦੀ।
ਹਾਂ,
ਠੀਕ ਆ, ਤੇ ਰੇਟ ਜਾਇਜ਼ ਆ ਵੇਚਣ ਵਾਲਾ?
ਵੱਡੇ ਭਾਈ ਮੁੱਲ ਤਾਂ 60 ਕਰੀ ਜਾਂਦੇ ਹੈਗੇ, 50,000 ਦੀ ਵੱਛੀ ਦੇ।
ਠੀਕ ਆ, ਵੇਚਣੀ ਕਿੰਨੇ ਦੀ? 50,000 ਦੀ।
ਹਾਂ, ਮਾਨ ਤਾਨ ਕਰ ਦਾਂਗੇ ਵੱਡੇ।
ਠੀਕ ਆ, ਮਾਨਤਾਨ ਹੋ ਜੂ ਵਿੱਚੋਂ। ਫੋਨ ਨੰਬਰ ਬਾਈ?
79739 92814 ਜੀ।
ਠੀਕ ਆ, ਇਹ ਬਾਈ ਦਾ ਫੋਨ ਨੰਬਰ ਹੈ ਜੀ। ਕਿਸੇ ਵੀ ਭਰਾ ਦੇ ਵਹਿੜੀ ਪਸੰਦ ਆਉਂਦੀ ਹੋਈ ਤਾਂ ਬਣਾ ਲਿਓ ਸੰਪਰਕ ਬਾਈ ਨਾਲ। ਵਹਿੜੀ ਸੁਨੱਖੀ ਆ ਬਾਈ ਦੀ, ਪ੍ਰਿੰਟ ਪ੍ਰਿੰਟ ਦੀ ਚੰਗੀ ਆ, ਟੀਕਾ ਲੈਣ ਦੇ ਬਿਲਕੁਲ ਯੋਗ ਆ। ਮਾਨਤਾਨ ਜਿਹੜਾ ਰੇਟ ਦੇ ਵਿੱਚੋਂ ਖੁੱਲ੍ਹਾ ਹੋ ਜੂ।